ਮੇਰਾ ਜੀਵੇ ਢੋਲਾ, ਗੱਲ ਲੱਖਾਂ ਤੇ ਹਜ਼ਾਰਾਂ ਦੀ, ਅੱਜ ਫਿਰ ਯਾਦ ਆ ਗਈ ਸਾਨੂੰ ਵਿਛੜਿਆਂ ਯਾਰਾਂ ਦੀ। ਹਾਏ ਛੱਲਾ ਮੇਰਾ ਜੀਵੇ ਢੋਲਾ, ਨਿੱਤ ਗਿਣਦੇ ਆਂ ਸਾਹਾਂ ਨੂੰ, ਉਡੀਕ ਵਿੱਚ ਜਿੰਦ ਮੁੱਕ ਗਈ ਤੇਰੇ ਤੱਕ ਤੱਕ ਰਾਹਾਂ ਨੂੰ। ਹਾਏ ਛੱਲਾ ਮੇਰਾ ਜੀਵੇ ਢੋਲਾ, ਮੈਂ ਤਾਂ ਇਸ਼ਕ 'ਚ ਖਾਕ ਹੋਇਆ, ਰੱਬ ਦੀ ਵੀ ਅੱਖ ਵਗ ਗਈ ਜਦੋਂ ਸਾਡਾ ਵੇ ਫਿਰਾਕ ਹੋਇਆ। ਛੱਲਾ ਮੇਰਾ ਜੀਵੇ ਢੋਲਾ, ਸੱਤਾਂ ਸੁਰਾਂ ਦਾ ਕੋਈ ਸਾਜ਼ ਸੁਣੇ, ਫਜ਼ਰ ਦੇ ਵੇਲੇ ਉੱਠੀਏ ਸਾਨੂੰ ਮਸੀਤ ਚੋਂ ਨਵਾਜ਼ ਸੁਣੇ। ਹਾਏ ਛੱਲਾ ਮੇਰਾ ਜੀਵੇ ਢੋਲਾ, ਸਾਡੀ ਉਸ ਦਿਨ ਈਦ ਹੋਵੇ, ਸੱਚੀ ਲੱਗੇ ਖੁਦਾ ਪਾਲਿਆ ਜਦੋਂ ਸੱਜਣਾ ਦੀ ਦੀਦ ਹੋਵੇ।